ਮੇਰਾ ਨਾਮ ਐਸਆਈ ਸੁਖਵਿੰਦਰ ਸਿੰਘ, ਮੈਂ ਥਾਣਾ ਸਮਾਲਸਰ ਵਿਖੇ ਲੱਗਾ ਜੀ।
ਸੁਖਵਿੰਦਰ ਸਿੰਘ ਜੀ, ਇੱਕ ਬੱਚੇ ਦੀ ਡੈੱਡ ਬੋਡੀ ਦਾ ਸੰਸਕਾਰ ਕਰਨ ਲਈ ਤੁਸੀਂ ਆਏ ਹੋ, ਕੀ ਇਹ ਕਿੱਥੋਂ ਮਿਲਿਆ ਸੀ ਤੇ ਸਾਰੀ ਜਾਣ ਡਿਟੇਲ ਦੇਣਾ।
ਇਹ ਸਾਨੂੰ ਨਾ 18 ਤਰੀਕ ਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਡੈੱਡ ਬੋਡੀ ਨਹਿਰ ਦੇ ਕਿਨਾਰੇ ਲਾਗੇ ਵਿੱਚ ਪਈ ਆ, ਤੇ ਉੱਥੋਂ ਅਸੀਂ ਲੈ ਕੇ ਇਹਨੂੰ ਫਿਰ ਪਛਾਣ ਲਈ 72 ਘੰਟੇ ਲਈ ਰੱਖਤਾ ਸੀਗਾ ਸਿਵਲ ਹਸਪਤਾਲ ਮੋਗਾ ਵਿਖੇ, ਪਰ ਇਹਦੀ ਸ਼ਨਾਖਤ ਨਹੀਂ ਹੋ ਸਕੀ। ਤੇ ਅੱਜ ਇਹਦਾ ਪੋਸਟਮਾਰਟਮ ਕਰਵਾ ਕੇ ਸਰਕਾਰ ਜੋ ਵੀ ਕਾਰਵਾਈ ਸੀ ਬਣਦੀ ਕਰਕੇ, ਤੇ ਉਸ ਤੋਂ ਬਾਅਦ ਇਹ ਲਾਸ਼ ਹੁਣ ਪੋਸਟਮਾਰਟਮ ਹੋ ਚੁੱਕਾ ਹੈ ਤੇ ਸਮਾਜ ਸੇਵਾ ਸੁਸਾਇਟੀ ਮੋਗਾ ਵਾਲਿਆਂ ਦੇ ਹਵਾਲੇ ਸੰਸਕਾਰ ਲਈ ਕਰ ਰਹੇ ਹਾਂ।
ਤੇ ਗੱਲ ਕਰੀਏ ਕਿੰਨੀ ਕੁ ਉਮਰ ਦਾ ਇਹ ਬੱਚਾ ਜਾਂ ਬੱਚੀ ਹੈ ਜੀ?
ਇਹ ਬੱਚੀ ਆ ਜੀ, ਕਰੀਬ 3-4 ਸਾਲ ਦੀ ਬੱਚੀ ਲੱਗਦੀ ਆ।
ਪਹਿਚਾਨ ਦੇ ਲਈ ਹੁਣ ਵੀ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਜੇ ਕੋਈ ਬੱਚੇ ਦੀ ਕਿਸੇ ਪਰਿਵਾਰ ਦੀ ਬੱਚੀ ਖੋਈ ਹੋਈ ਤਾਂ?
ਹਾਂਜੀ, ਇਹ ਮੈਸੇਜ ਆ ਵੀ 3-4 ਸਾਲ ਦੀ ਬੱਚੀ ਆ, ਉਹਦੀਆਂ ਸਾਡੇ ਕੋਲ ਫੋਟੋਆਂ ਹੈਗੀਆਂ ਨੇ, ਉਹ ਅਸੀਂ ਜਾਰੀ ਕਰਤੀਆਂ ਨੇ ਸਾਰੇ ਥਾਣਿਆਂ ਨੂੰ ਜਿਹੜੇ ਵੀ ਸੰਬੰਧਿਤ ਨਹਿਰ ਦੇ ਲਾਗੇ ਲਾਗੇ ਲੱਗਦੇ ਆ, ਤੇ ਉਹ ਜੇ ਕਿਸੇ ਨੂੰ ਕੋਈ ਹੋਇਆ ਤਾਂ ਸਾਡੇ ਨਾਲ ਤਾਲਮੇਲ ਕਰ ਸਕਦਾ ਹੈ। ਨਹੀਂ, ਇਹੋ ਜਿਹਾ ਕੁਛ ਨਹੀਂ, ਕੱਪੜਾ ਸਰੀਰ ਦੇ ਉੱਪਰ ਕੋਈ ਨਹੀਂ ਸੀ ਹੈਗਾ। ਉਹ ਕੱਪੜੇ ਅੜ ਕੇ ਹੋ ਸਕਦਾ ਪਾੜ ਗਏ ਹੋਣ ਰਸਤੇ 'ਚ, ਝਾੜੀਆਂ ਬੂਟੀਆਂ ਦੇ ਵਿੱਚ ਫਸ ਕੇ ਪਾੜ ਜਾਂਦੇ ਕਈ ਵਾਰੀ ਕੱਪੜੇ।
ਵਿਭਾਗ ਦੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
174 ਦੀ ਕਾਰਵਾਈ ਕੀਤੀ ਗਈ ਹੈ ਜੀ, 194 BNS ਦੀ।
ਕਰਤੀ ਹੈ।
ਹਾਂਜੀ, ਉਹ ਸੰਸਕਾਰ ਲਈ ਇਹਨਾਂ ਦੀ ਚਲੋ ਇਨਸਾਨ ਹੋਣ ਦੇ ਕਾਰਨ ਸੰਸਕਾਰ ਕਰਨਾ ਜ਼ਰੂਰੀ ਹੈ ਜੀ।